ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਦਾ ਬਹੁਤ ਵੱਡਾ ਰੌਲਾ ਪੈ ਰਿਹਾ ਹੈ ਕਿ ਨੌਜਵਾਨ ਸੋਸ਼ਲ ਮੀਡੀਆ ਦੀ ਬਹੁਤ ਵੱਡੀ ਦੁਰਵਰਤੋਂ ਕਰਦੇ ਨੇਗੇ, ਪਰ ਜਿਹੜੇ ਕੰਮਾਂ ਲਈ ਸੋਸ਼ਲ ਮੀਡੀਆ ਬਣਿਆ, ਸਾਨੂੰ ਉਹ ਕੰਮਾਂ ਲਈ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਮੇਰੇ ਨਾਲ ਇੱਕ ਪਰਿਵਾਰ ਬੈਠਾ ਹੈ, ਪਿੰਡ ਹੈਗਾ ਮੱਲ ਸਿੰਘ ਵਾਲਾ, ਬਰਿਆਂ ਕੋਲੇ ਆ, ਬੁਢਲਾਡੇ ਕੋਲੇ ਆ ਤੇ ਜ਼ਿਲ੍ਹਾ ਹੈਗਾ ਮਾਨਸਾ। ਜਿਹੜਾ ਇਹ ਪਰ- ਇਹ ਹੈਗੀ ਆ ਇਹ ਬਾਈ ਤੇ ਇਹ ਬਾਈ ਦੇ ਹੈਗੀ ਆ ਘਰ ਵਾਲੀ, ਘਰੋਂ ਧਰਮ ਪਤਨੀ, ਤੇ ਇਹਨਾਂ ਇਹ ਕੈਂਸਰ ਦੇ ਮਰੀਜ਼ ਨੇਗੇ। ਇੱਕ ਪਾਸੋਂ ਜਿਹੜੇ ਕੈਂਸਰ ਦੇ ਮਰੀਜ਼ ਨੇਗੇ, ਇਹਨਾਂ ਦਾ ਸਾਰਾ ਇੱਕ ਪਾਸੋਂ ਬ੍ਰੈਸਟ ਜਿਹੜੀ ਕਿ ਆਪਰੇਸ਼ਨ ਕੀਤਾ ਗਿਆ ਤੇ ਸਾਰੀਆਂ ਰਿਪੋਰਟਾਂ ਦੇਖਣ ਤੋਂ ਬਾਅਦ ਤੇ ਇਸ ਤੋਂ ਬਾਅਦ ਪਿੰਡ ਦੇ ਸਰਪੰਚ ਨਾਲ ਗੱਲ ਕਰਨ ਤੋਂ ਬਾਅਦ, ਆਪਣੇ ਬੰਦਿਆਂ ਤੋਂ ਪਤਾ ਕਰਨ ਤੋਂ ਬਾਅਦ, ਜਿਹੜਾ ਕਿ ਇੱਕ ਅੱਜ ਬਹੁਤ ਵੱਡਾ ਠੱਗੀ ਦਾ ਬਣ ਚੱਲਾ ਹੈ, ਪਿੰਡ ਦੇ ਸਰਪੰਚ ਨਾਲ ਤੇ ਹੋਰ ਜਿਹੜੇ ਸਾਡੇ ਮੇਰੇ ਉੱਥੇ ਬੰਦੇ ਸੀ ਉਹਨਾਂ ਤੋਂ ਪਤਾ ਕਰਨ ਤੋਂ ਬਾਅਦ ਫੇਰ ਵੀਡੀਓ ਪਾਉਣ ਲੱਗਿਆ। ਮਜ਼ਦੂਰ ਪਰਿਵਾਰ ਦੇ ਵਿੱਚੋਂ ਨੇਗੇ, ਪਿੰਡ ਦੇ ਲੋਕਾਂ ਨੇ ਵੀ ਪੈਸਾ ਇਕੱਠਾ ਕਰਕੇ ਇਹਦੇ ਉੱਪਰ ਲਾਇਆ ਤੇ ਜਿੰਨੀ ਕੋਸ਼ਿਸ਼ ਕਰੀ ਆ ਉਨੀ ਇਲਾਜ ਤੇ ਲਾ ਰਹੇ ਨੇਗੇ। ਲੰਮੇ ਸਮੇਂ ਤੋਂ ਜਿਹੜਾ ਇਹ ਕੈਂਸਰ ਦੇ ਪੀੜਤ ਨੇ ਸਾਡੀ ਭੈਣ ਜਿਹੜੀ ਨਾਲ ਬੈਠੀ ਹੈ। ਇਸ ਕਰਕੇ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਕਿ ਸੋਸ਼ਲ ਮੀਡੀਆ ਦਾ ਚੰਗੇ ਪਾਸੇ ਨੂੰ ਆਪਾਂ ਵਰਤੋਂ ਕਰਦੇ ਹੋਏ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਜਿੰਨੇ ਵੀ ਜੋਗਰੇ ਤੁਸੀਂ ਹੈਗੇ ਹੋ, ਆਪਣੀ ਨੇਕ ਕਮਾਈ ਦੇ ਵਿੱਚੋਂ, ਆਪਣੀ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਆਪਾਂ ਇਸ ਮਜ- ਮਜ਼ਦੂਰ ਪਰਿਵਾਰ ਦੇ ਨਾਲ ਖੜੀਏ, ਇਹਨਾਂ ਦੀ ਬਾਂਹ ਫੜੀਏ, ਇਹ ਭੈਣ ਜਿਹੜੀ ਕੈਂਸਰ ਦੀ ਮਰੀਜ਼ ਦਾ ਇਲਾਜ ਕਰਾ ਸਕੇ। ਤੇ ਬਹੁਤ ਸਾਰੇ ਥੱਲੇ ਭਰਾਵਾਂ ਦੇ ਜਿਹੜੇ ਮੈਸੇਜ ਵੀ ਹੁੰਦੇ ਨੇ, ਮੈਂ ਪੜ੍ਹਦਾ ਹੁੰਨਾ ਵੀ ਬਾਈ ਇੱਥੇ ਇਲਾਜ ਹੁੰਦਾ, ਇੱਥੇ ਇਲਾਜ ਹੁੰਦਾ। ਮੈਂ ਜਿਹੜੇ ਤੁਸੀਂ ਮੈਸੇਜ ਕਰਦੇ ਹੁੰਦੇ ਹੋ, ਪਤਾ ਸਭ ਨੂੰ ਹੀ ਆ। ਮੈਂ ਵੀ ਕੈਂਸਰ ਦੇ ਨਾਲ ਮੈਂ ਬਹੁਤ ਲੰਮਾ ਸਮਾਂ ਮੇਰੀ ਮਾਂ ਦੇ ਨਾਲ ਇਹ ਜਿਹੜੀ ਬਿਮਾਰੀ ਦੇ ਨਾਲ ਘੁਲਿਆ, ਕਿਉਂਕਿ ਇਸ ਕਰਕੇ ਹੀ ਜ਼ਿਆਦਾਤਰ ਮੈਂ ਕੈਂਸਰ ਵਾਲੇ ਮਰੀਜ਼ਾਂ ਦੀ ਮਦਦ ਕਰਦਾ ਹੁੰਦਾ ਕਿ ਮੈਨੂੰ ਹਰ ਇੱਕ ਦੇ ਵਿੱਚੋਂ ਆਪਣੀ ਮਾਂ ਦਿਖਦੀ ਹੈ। ਦੇਸੀ ਦਵਾਈਆਂ ਸਾਰੇ ਤਰ੍ਹਾਂ ਦੇ ਬੰਦੇ ਤਰੀਕੇ ਵਰਤਦੇ ਨੇਗੇ। ਹੁਣ ਅੱਜ ਇਹਨਾਂ ਦਾ ਜਿਹੜਾ ਇਲਾਜ ਚੱਲ ਰਿਹਾ, ਸੰਗਰੂਰ ਤੋਂ ਇਲਾਜ ਚੱਲ ਰਿਹਾ। ਇਸ ਕਰਕੇ ਦੂਜੀ ਗੱਲ ਹੋਰ ਹੁੰਦੀ ਹੈ, ਇਲਾਜ ਤੇ ਤਾਂ ਪੈਸੇ ਲੱਗ ਹੀ ਜਾਂਦੇ ਨੇਗੇ ਤੇ ਬਾਕੀ ਜਿਹੜਾ ਮਜ਼ਦੂਰ ਬੰਦਾ, ਇਹਦਾ ਕੰਮ ਸਾਰਾ ਛੁੱਟ ਗਿਆ, ਕੰਮ ਕਰਨ ਵਾਲਾ ਰਿਹਾ ਨਹੀਂਗਾ। ਹੁਣ ਘਰੇ ਆਟਾ ਪਾਣੀ, ਦਾਲ ਪਾਣੀ ਵੀ ਲਿਆਉਣਾ, ਖਰਚਾ ਵੀ ਚਲਾਉਣਾ, ਇਹ ਬਹੁਤ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਵੀ ਘਰ ਕਿਵੇਂ ਚਲਾਉਣਾ। ਇਸ ਕਰਕੇ ਤਾਂ ਕਰਕੇ ਜਿਹੜੀ ਤੁਹਾਡੇ ਤੋਂ ਮਦਦ ਮੰਗਦੇ ਆ ਭਰਾਵੋ, ਜਿੰਨੇ ਕੁ ਜੋਗਰਾ, ਮੇਰੀ ਜਿੰਨੀ ਕੁ ਔਕਾਤ ਆ, ਮੈਂ ਉਨੀ ਕੁ ਮਦਦ ਕਰਦਾ ਹੁੰਨਾ। ਪਰ ਤੁਹਾਨੂੰ ਸਭ ਨੂੰ ਪਤਾ ਕਿ ਮੇਰੇ ਗੱਡੀਆਂ ਕਾਰਾਂ ਦੇ ਮੈਂ ਜਾਣ ਆਉਣ ਦੇ ਮੇਰੇ ਖਰਚੇ ਕਿੰਨੇ ਨੇਗੇ। ਕਮਾਈ ਜਿਹੜੀ ਮੇਰੀ ਬੜੀ ਘੱਟ ਆ, ਪਰ ਫਿਰ ਵੀ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਆਪਣੇ ਕੋਲੋਂ ਮਦਦ ਕਰਕੇ ਫਿਰ ਅੱਗੇ ਵੀਡੀਓ ਪਾਉਣਾ ਹੁੰਨਾ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਦੇਖੋ ਮੈਨੂੰ ਇਹ ਆ ਵੀ ਯਾਰ ਸੋਸ਼ਲ ਮੀਡੀਆ ਦਾ ਚੰਗੇ ਪਾਸੇ ਨੂੰ ਵਰਤੋਂ ਕਰੀਏ, ਕਿਸੇ ਗਰੀਬ ਦਾ, ਕਿਸੇ ਮਜ਼ਦੂਰ ਦਾ ਆਪਾਂ ਹੱਥ ਫੜ ਸਕੀਏ ਤੇ ਕਿਸੇ ਦੀ ਆਪਾਂ ਆਪਾਂ ਜਿਹੜੇ ਕਿ ਉਹਦੇ ਬਿਮਾਰੀ ਦੇ ਵਿੱਚ, ਉਹਦੇ ਜਿਹੜੇ ਦੁੱਖ ਦੇ ਵਿੱਚ ਸ਼ਾਮਲ ਹੋ ਕੇ ਆਪਾਂ ਦੁੱਖ ਵੰਡਾ ਸਕੀਏ। ਇਹੀ ਮੇਰੀ ਬੇਨਤੀ ਆ। ਪਿੰਡ ਮੱਲ ਸਿੰਘ ਵਾਲਾ ਸਾਰਾ ਕੁਝ ਇਸ ਵੀਡੀਓ ਦੇ ਉੱਪਰ ਹੋਣਾ, ਸਿੱਧਾ ਖਾਤਾ ਨੰਬਰ, ਸਿੱਧਾ ਫੋਨ ਨੰਬਰ ਸਾਰਾ ਪਰਿਵਾਰ ਦਾ ਹੋਣਾ, ਉਹ ਸਾਰਾ ਕੁਝ ਇਸ ਵੀਡੀਓ ਦੇ ਉੱਪਰ ਪਾ ਦਾਂਗੇ। ਤੁਸੀਂ ਸਿੱਧਾ ਪਰਿਵਾਰ ਦੇ ਨਾਲ ਸੰਪਰਕ ਕਰਕੇ ਆਪਣੀ ਮਦਦ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।